ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਵੱਡੀ ਖਬਰ ਆ ਤੇ ਉਹਨਾਂ ਦੀ ਪਤਨੀ ਦਾ ਜਿਹੜਾ ਗਨੀਵ ਕੌਰ ਮਜੀਠੀਆ ਦਾ ਬਿਆਨ ਆ, ਉਹ ਤੁਹਾਨੂੰ ਦੱਸਦੇ ਆ ਕਿ ਕੀ ਕਹਿੰਦੀ ਆ। ਤੇ ਨਾਲ ਹੀ ਅੱਜ ਕਈ ਥਾਵਾਂ ਤੇ ਜਿਹੜੇ ਪੁਲਿਸ ਵੱਲੋਂ ਫੇਕ ਐਨਕਾਊਂਟਰ ਕੀਤੇ ਗਏ ਆ, ਉਹਦੀ ਵੀ ਗੱਲਬਾਤ ਕਰਾਂਗੇ। ਤੇ ਇੱਕ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ, ਭੈਣਾਂ ਨੇ, ਬਜ਼ੁਰਗਾਂ ਨੇ, ਸਾਡੀਆਂ ਮਾਵਾਂ ਨੇ, ਜਿਨ੍ਹਾਂ ਤੱਕ ਵੀਡੀਓ ਪਹੁੰਚਦੀ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨਾਂ ਵਾਲਾ ਘੰਟੀ ਵਾਲਾ ਬਟਨ ਆ ਜਿਹੜਾ ਉਹ ਜ਼ਰੂਰ ਦਬਾ ਦੇਣ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚਦੀ ਹੋ ਜਾਵੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਅੰਦਰ ਲਗਾਤਾਰ ਜਿਹੜੇ ਆ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ। ਇਹ ਉਹ ਸੀਨ ਯਾਦ ਆ ਜਾਂਦਾ ਜਿਹੜਾ ਕਿ ਵਾਕਾ ਉੱਨੀ ਸੌ ਨੱਬੇ ਤੋਂ ਪਚਾਨਵੇਂ ਤੱਕ ਵਾਪਰਿਆ ਸੀ ਪੰਜਾਬ ਦੇ ਵਿੱਚ। ਘਰਾਂ ਚੋਂ ਚੱਕ ਕੇ ਕੋਹ ਕੋਹ ਕੇ ਮੁੰਡੇ ਮਾਰੇ ਸੀ। ਤੇ ਅੱਜ ਇੱਕ ਮੈਂ ਪੁਲਿਸ ਮੁਖੀ ਦਾ ਬਿਆਨ ਸੁਣ ਰਿਹਾ ਸੀ, ਜਿਨ੍ਹਾਂ ਨੇ ਬਲਾਚੌਰੀਆ ਮੁੰਡਾ ਜਿਹੜਾ ਖੇਡ ਕਬੱਡੀ ਦਾ ਖਿਡਾਰੀ ਗੋਲੀਆਂ ਮਾਰ ਕੇ ਜਿਹੜਾ ਉਹਨੂੰ ਮਾਰ, ਮਾਰ ਮੁਕਾਇਆ ਸੀ, ਉਹਦੇ ਸਬੰਧ ਦੇ ਵਿੱਚ ਇੱਕ ਦਾ ਪਹਿਲਾ ਐਨਕਾਊਂਟਰ ਹੋ ਗਿਆ ਸੀ, ਇੱਕ ਨੂੰ ਅੱਜ ਜਿਹੜਾ ਮਾਰ ਮੁਕਾ ਦਿੱਤਾ। ਤੇ ਪੁਲਿਸ ਦਾ ਬਿਆਨ ਸੀ, ਕਹਿੰਦੇ ਸੀਆਈਏ ਸਟਾਫ ਦੇ ਵਿੱਚ ਫੜਿਆ ਹੋਇਆ ਸੀ ਤਾਂ ਸੀਆਈਏ ਸਟਾਫ ਦੇ ਵਿੱਚੋਂ ਭੱਜ ਗਿਆ ਤੇ ਸੱਤ ਦਿਨ ਬਾਹਰ ਆ ਤੇ ਫਿਰ ਉਹ ਉਧਰੋਂ ਮੋਟਰਸਾਈਕਲ ਤੇ ਆਉਂਦਾ ਸੀ, ਉਹਨੇ ਪੁਲਿਸ ਤੇ ਗੋਲੀ ਚਲਾ ਦਿੱਤੀ ਤਾਂ ਪੁਲਿਸ ਦੀ ਜਵਾਬੀ ਗੋਲੀ ਵੱਜੀ ਤਾਂ ਉਹ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਜਿਹੜੀ ਉਹਦੀ ਮੌਤ ਹੋ ਗਈ। ਕਹਿਣ ਦਾ ਭਾਵ ਕਿ ਜਿਹੜਾ ਸਾਰੇ ਝੂਠੇ ਤੇ ਫੇਕ ਐਨਕਾਊਂਟਰ ਆ, ਫੜ ਫੜ ਕੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਬਹੁਤ ਦੁੱਧ ਤੇ ਧੋਤੇ ਸੀ, ਉਹਨਾਂ ਤੇ ਕਰੜਾ ਇਹੋ ਜਿਹਾ ਐਕਸ਼ਨ ਲੈਣਾ ਚਾਹੀਦਾ, ਕਰੜਾ ਜਿਹੜਾ ਕਾਨੂੰਨ ਬਣਾਉਣਾ ਚਾਹੀਦਾ। ਜਿਹੜਾ ਵੀ ਕਿਸੇ ਨੂੰ ਬੇਹੱਕੇ ਮਾਰਦਾ ਜਾਂ ਫਿਰੌਤੀ ਮੰਗਦਾ, ਉਹਦੇ ਜਿਹੜਾ ਕਿ ਸਖਤ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਬੰਦੇ ਨੂੰ ਪਤਾ ਲੱਗ ਸਕੇ ਕਿ ਅਸੀਂ ਆਹ ਕੰਮ ਕੀਤਾ ਸੀ, ਇਸ ਤੋਂ ਮੁੜ ਕੇ ਜਿਹੜਾ ਜ਼ਿੰਦਗੀ ਭਰ ਨਹੀਂ ਕਰਾਂਗੇ। ਪਰ ਮਾਰਨ ਦੇ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ, ਇਹ ਚੀਜ਼ਾਂ ਘਟਦੀਆਂ ਨਹੀਂ, ਵੱਧਦੀਆਂ ਨੇ। ਤੇ ਦੂਸਰੀ ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਆ, ਉਹ ਸ਼ਖਸ ਜਿਹਨੂੰ ਕਦੇ ਚਿੱਟੇ ਦੇ ਵਪਾਰੀ ਦੇ ਨਾਲ ਨਿਵਾਜਿਆ ਜਾਂਦਾ, ਕਿਤੇ ਮਾਝੇ ਦਾ ਜਰਨੈਲ ਕਿਹਾ ਜਾਂਦਾ। ਮਾਝੇ ਦਾ ਜਰਨੈਲ ਕਿਉਂ ਕਿਹਾ ਜਾਂਦਾ ਸੀ? ਕਿਉਂਕਿ ਉਹਦੀ ਤੂਤੀ ਬੋਲਦੀ ਸੀ, ਉਹਦੇ ਕੋਲੇ ਬੜੇ ਬੜੇ ਸੌਦਾਗਰ ਆਉਂਦੇ ਸੀ, ਚਿੱਟਾ ਵੇਚਦਾ ਸੀ। ਇਹ ਇਲਜ਼ਾਮ ਨਹੀਂ, ਇਹ ਜਿਹੜਾ ਕਲੀਅਰ ਆ, ਜਿਹੜਾ ਕੋਰਟ ਵੱਲੋਂ ਵੀ ਜਿਹੜਾ, ਮਾਫ ਕਰਨਾ, ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਉਹਨੂੰ ਛੇ ਮਹੀਨੇ ਜਿਹੜਾ ਜੇਲ੍ਹ ਦੇ ਵਿੱਚ ਬਿਤਾਉਣੇ ਪਏ ਆ। ਹੁਣ ਬੇਸ਼ੱਕ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਪੱਚੀ ਜੂਨ ਤੋਂ ਫੜਿਆ ਹੋਇਆ ਹੈਗਾ, ਗ੍ਰਿਫਤਾਰ ਆ ਨਾਭਾ ਜੇਲ੍ਹ ਦੇ ਵਿੱਚ।
ਸੁੱਖ ਨਾਲ ਸੱਤ ਅੱਠ ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਬੰਦ ਆ। ਪਹਿਲਾਂ ਬੜੀਆਂ ਚੰਘਾੜਾਂ ਮਾਰਦਾ ਸੀ, ਕਦੇ ਬਿੱਸੂ ਲੜ ਜਾਂਦਾ ਸੀ, ਕਦੇ ਠੂਆਂ ਲੜ ਜਾਂਦਾ ਸੀ, ਕਦੇ ਉਹਨੂੰ ਕੁਛ ਡਰਾਉਂਦਾ ਸੀ ਕੋਈ, ਕਦੇ ਕੁਛ ਡਰਾਉਂਦਾ ਸੀ। ਉਹ ਤੋਂ ਬਾਅਦ ਇੱਕ ਸਾਧ ਆਇਆ, ਜੇਲ੍ਹ ਦੇ ਵਿੱਚ ਮਿਲਿਆ, ਉਸ ਦਿਨ ਤੋਂ ਥੋੜ੍ਹਾ ਜਿਹਾ ਟਿਕਿਆ। ਤੇ ਬੀਤੀ ਦਿਨ ਖਬਰ ਇਹ ਆਈ ਆ ਕਿ ਉਹਨੂੰ ਇੰਟਰਨੈਸ਼ਨਲ ਖਾਲਸਾ ਜਥੇਬੰਦੀ ਬੱਬਰ ਖਾਲਸਾ ਵੱਲੋਂ ਜਿਹੜਾ ਜਾਨ ਨੂੰ ਉਹਦੀ ਨੂੰ ਖਤਰਾ ਹੈਗਾ ਕਿ ਜਿਹੜਾ ਕਿ ਇਹ ਇੰਟੈਲੀਜੈਂਸੀਆਂ ਨੇ ਜਿਹੜਾ ਉਹਨੂੰ ਇਹ ਗੱਲ ਕਹੀ ਆ। ਤੇ ਅੱਗੇ ਮੈਂ ਤੁਹਾਨੂੰ ਹੋਰ ਦੱਸਦਾ, ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਦਾ ਤੁਹਾਨੂੰ ਮੈਂ ਪਹਿਲਾਂ ਬਿਆਨ ਪੜ੍ਹ ਕੇ ਸੁਣਾ ਦੇਵਾਂ, ਫਿਰ ਤੁਸੀਂ ਆਪ ਹੀ ਨਿਰਣਾ ਕਰ ਲਿਓ ਤੇ ਮੈਂ ਇਹਦਾ ਜਵਾਬ ਵੀ ਦੇ ਦੂੰਗਾ। ਗਨੀਵ ਕੌਰ ਮਜੀਠੀਆ ਲਿਖਦੀ ਆ, ਪੋਸਟ ਸਾਂਝੀ ਕੀਤੀ ਆ ਸੋਸ਼ਲ ਮੀਡੀਆ ਤੇ, ਕਹਿੰਦੀ ਸਾਡੇ ਛੋਟੇ ਛੋਟੇ ਬੱਚੇ ਨੇ, ਜੇ ਬਿਕਰਮ ਮਜੀਠੀਏ ਨੂੰ ਕੁਝ ਹੋ ਗਿਆ ਤਾਂ ਉਹਦਾ ਕੌਣ ਜ਼ਿੰਮੇ ਜ਼ਿੰਮੇਵਾਰ ਹੋਵੇਗਾ। ਅੱਗੇ ਲਿਖਦੀ ਹੈ, ਨਾਭਾ ਜੇਲ੍ਹ 'ਚ ਬੰਦ ਮਜੀਠੀਏ ਨਾਲ ਮੁਲਾਕਾਤ ਮੁਲਾਕਾਤ ਕਰਨ ਤੋਂ ਬਾਅਦ ਪਤਨੀ ਗਨੀਵ ਕੌਰ ਮਜੀਠੀਆ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਬੜੀ ਫਿਕਰ ਹੈ। ਇਹ ਬਿਆਨ ਗਨੀਵ ਕੌਰ ਮਜੀਠੀਆ ਦਾ ਜਿਹੜਾ ਤੁਹਾਨੂੰ ਮੈਂ ਸੁਣਾਇਆ ਹੈਗਾ, ਅੱਜ ਦਾ ਬਿਆਨ ਹੈ ਇਹ। ਤੇ ਹੁਣ ਧਿਆਨ ਨਾਲ ਸੁਣ ਲਿਓ, ਕੰਨ ਖੋਲ ਕੇ ਸੁਣ ਲਿਓ। ਇਹ ਬੀਬਾ ਜੀ, ਐਮਐਲਏ ਸਾਹਿਬ, ਤੁਹਾਡੇ ਪਤੀ ਨੇ ਪਤਾ ਨਹੀਂ ਕਿੰਨੇ ਕ ਮਾਵਾਂ ਦੇ ਪੁੱਤ ਮਾਰ ਦਿੱਤੇ ਆ, ਚਿੱਟੇ ਦੇ ਨਾਲ ਸੱਥਰ ਵਸਾ ਦਿੱਤੇ ਆ, ਪੰਜਾਬ ਦੀ ਧਰਤੀ ਦਾ ਜਿਹੜਾ ਲਹੂ ਆ ਉਹ ਚਿੱਟਾ ਕਰ ਦਿੱਤਾ। ਅੱਜ ਤੁਹਾਨੂੰ ਬੱਚਿਆਂ ਦਾ ਫਿਕਰ ਆ, ਅਸੀਂ ਕਹਿੰਦੇ ਆ ਕਿ ਤੁਹਾਡੇ ਬੱਚੇ ਸੁਰੱਖਿਅਤ ਰਹਿਣ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਪਰ ਜਿਨ੍ਹਾਂ ਦੇ ਬੱਚੇ ਤੇਰੇ ਪਿਤਾ ਆ, ਤੇਰੇ ਪਤੀ ਨੇ ਮਾਰੇ ਆ, ਤੇ ਉਹ ਮਾਵਾਂ ਨੂੰ ਪੁੱਛ ਕੇ ਦੇਖ ਮਾੜਾ ਜਿਹਾ। ਤੂੰ ਕਹਿੰਦੀ ਆ ਕਿ ਸਾਡੋ ਫਿਕਰ ਆ, ਕਦੇ ਇਹੀ ਫਿਕਰ ਆ ਬੰਦੀ ਸਿੰਘਾਂ ਬਾਰੇ ਕੀਤਾ? ਕਦੇ ਇਹੀ ਫਿਕਰ ਆ ਭਾਈ ਅੰਮ੍ਰਿਤਪਾਲ ਵੇਲੇ ਆੜ ਆੜ ਕੇ ਮੂੰਹ ਹਰਸਿਮਰਤ ਕੌਰ ਬਾਦਲ, ਬਿਕਰਮ ਸਿੰਘ ਮਜੀਠੀਆ, ਵਿਰਸਾ ਸਿੰਘ ਵਲਟੋਹਾ ਤੇ ਜਿਹੜਾ ਸੁਖਬੀਰ ਬਾਦਲ ਆ, ਕਹਿੰਦਾ ਜੀ ਉਹਨੂੰ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ, ਆਪ ਚੈਟ ਆ ਗਈ, ਫਲਾਨਾ ਆ ਗਈ, ਧਮਕਾ ਆ ਗਈ। ਤੇਰੇ ਇਸ ਪਤੀ ਨੇ ਪੂਰੀ ਅੱਤ ਚੁੱਕੀ ਹੋਈ ਸੀ ਕਿ ਮੈਨੂੰ ਕੌਣ ਫੜਨ ਵਾਲਾ ਹੈਗਾ, ਤੇ ਇਹ ਭਗਵੰਤ ਮਾਨ ਨੇ ਜਿਹੜਾ ਇਹਨੂੰ ਫਸਾਇਆ ਹੋਣਾ, ਜਿਹੜਾ ਆਮਦਨ ਤੋਂ ਵੱਧ ਸਰੋਤ ਦੇ ਜਾਇਦਾਦ ਦੇ ਮਾਮਲੇ ਦੇ ਵਿੱਚ ਆ, ਨਾ ਕਰ ਨਾ ਜਿਹੜੇ ਦੋ ਨੰਬਰ ਦੇ ਧੰਦੇ ਕਰਦੇ ਕਿਉਂ ਜਾਣਾ ਪੈਂਦਾ?
ਤੇ ਉਹ ਬੰਦੀ ਸਿੰਘ ਆ ਜਿਹਨੂੰ ਤੀਹ ਤੀਹ ਸਾਲ ਹੋ ਗਏ, ਉਹਨਾਂ ਦੀਆਂ ਮਾਵਾਂ ਅੱਜ ਮੰਜੇ ਤੇ ਪਈਆਂ ਨੇ। ਜੇਕਰ ਗੱਲ ਚੱਲੇ ਸੁਖਬੀਰ ਬਾਦਲ ਕੋਲੇ ਉਪ ਮੁੱਖ ਮੁੱਖ ਮੰਤਰੀ ਹੁੰਦੇ ਹੋਏ ਕਿ ਭਾਈ ਜਗਤਾਰ ਸਿੰਘ ਹਵਾਰੇ ਨੂੰ ਤਿਹਾੜ ਜੇਲ੍ਹ ਤੋਂ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ, ਤਾਂ ਕਹਿੰਦਾ ਜੀ ਉਹ ਅੱਤਵਾਦੀ ਆ, ਉਹਨੇ ਬੰਦੇ ਮਾਰੇ ਆ, ਉਹਨੇ ਫਲਾਨਾ ਕੁਝ ਕੀਤਾ। ਤੇ ਤੁਹਾਨੂੰ ਤਾਂ ਸੱਤ ਅੱਠ ਮਹੀਨੇ ਹੋਏ ਆ, ਤੀਹ ਤੀਹ ਸਾਲ ਹੋ ਗਏ, ਤੇ ਉਹਨਾਂ ਦੇ ਬੱਚੇ ਨਹੀਂ ਸੀ ਕਿ ਉਹਨਾਂ ਦੀ ਮਾਵਾਂ ਨਹੀਂ ਸੀ ਕਿ ਉਹਨਾਂ ਦੀਆਂ ਪਤਨੀਆਂ ਨਹੀਂ ਸੀ? ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਭ ਤੋਂ ਵੱਧ ਜ਼ੋਰ ਕਿਹਦਾ ਲੱਗਿਆ? ਬਿਕਰਮ ਸਿੰਘ ਮਜੀਠੀਏ ਦਾ, ਸੁਖਬੀਰ ਬਾਦਲ ਦਾ, ਵਿਰਸਾ ਸਿੰਘ ਵਲਟੋਹੇ ਦਾ, ਇਹ ਬੀਬਾ ਤੇਰੇ ਪਤੀ ਦਾ। ਅੱਜ ਆਪਣੇ ਬਾਰੇ ਦੁੱਖ ਲੱਗਦਾਗਾ ਤੁਹਾਨੂੰ, ਅੱਜ ਤੁਹਾਡੇ ਛੋਟੇ ਬੱਚੇ ਤੁਹਾਡੇ ਯਾਦ ਆ ਗਏ। ਉਹਨੂੰ ਫਾਂਸੀ ਤੇ ਨਹੀਂ ਲਟਕਾਇਆ ਉਹਨੂੰ ਅਜੇ, ਉਹਨੂੰ ਵੀਹ ਸਾਲ ਦੀ ਨਹੀਂ ਬੋਲੀ ਅਜੇ, ਅਜੇ ਤਾਂ ਟ੍ਰਾਇਲ ਚੱਲ ਰਹੇ ਆ, ਅਜੇ ਦੇਖਦੇ ਆ ਕਿ ਕਿਹੜੇ ਕਿਹੜੇ ਮਾਮਲੇ ਦੇ ਵਿੱਚ ਸਜ਼ਾ ਹੋਣੀ ਆ। ਕਿਉਂਕਿ ਜਦੋਂ ਪੰਜਾਬ ਦੇ ਵਿੱਚ ਅੱਤ ਚੁੱਕੀ ਹੋਵੇ, ਅੱਤ ਤੇ ਅੰਤ ਦਾ ਬੈਰ ਹੁੰਦਾ, ਤੇ ਹੁਣ ਕਿਉਂ ਪਿੱਟਦੇ ਹੋ ਆਪਦੇ ਬਾਰੇ? ਲੋਕਾਂ ਦੇ ਪੁੱਤ ਮਾਰਨੇ ਬੜੇ ਤੁਹਾਨੂੰ ਸੌਖੇ ਲੱਗੇ ਆ, ਲੋਕਾਂ ਉੱਤੇ ਕਹਿਰ ਗੁਜ਼ਾਰਨਾ ਬੜਾ ਸੌਖਾ ਲੱਗਿਆ। ਤੇ ਅੱਜ ਬਾਦਲ ਪਾਰਟੀ, ਅੱਜ ਬਾਦਲ ਲਾਣਾ ਕਮੇ ਰਿੰਗ ਰਿਹਾਗਾ, ਅੱਜ ਕਮੇ ਸੂਈ ਮੈਸ ਵਾਂਗੂ ਵੱਟ ਕਰੀ ਜਾ ਰਹੇ ਆ। ਕਿਉਂਕਿ ਜਿਹੜਾ ਕਿ ਆ ਸੁਖਬੀਰ ਬਾਦਲ ਕਰੀ ਜਾਂਦਾ, ਸਾਡੀ ਸਰਕਾਰ ਬਣਾ ਦਿਓ, ਅਸੀਂ ਟਿਊਬਵੈੱਲ ਕਨੈਕਸ਼ਨ ਦੇ ਦਾਂਗੇ, ਅਸੀਂ ਫਲਾਨਾ ਦੇ ਦਾਂਗੇ, ਅਸੀਂ ਟੈਕਸ ਫ੍ਰੀ ਕਰ ਦਾਂਗੇ ਮੋਟਰਸਾਈਕਲਾਂ ਦੇ ਉੱਤੋਂ। ਆਹ ਦੇਖ ਲਓ ਇਹਨਾਂ ਦਾ ਚੋਣ ਜਿਹੜਾ, ਆਹ ਦੇਖ ਲਓ ਇਹਨਾਂ ਦੇ ਵਾਅਦੇ, ਕਬੂਤਰਾਂ ਦੇ ਬਾਜ਼ੀਆਂ ਕਰਾ ਦਾਂਗੇ, ਮੋਟਰਸਾਈਕਲਾਂ ਦੇ ਟੈਕਸ ਹਟਾ ਦਾਂਗੇ, ਟਿਊਬਵੈੱਲ ਕਨੈਕਸ਼ਨ ਦੇ ਦਾਂਗੇ। ਕਦੇ ਇਹ ਤੁਹਾਡੀ ਜ਼ਬਾਨ ਇਹ ਕਾਹਤੋਂ ਨਹੀਂ ਕਹਿੰਦੀ ਕਿ ਜੋ ਪੰਜਾਬ ਦੇ ਵਿੱਚ ਚਿੱਟਾ ਗਾ ਉਹ ਅਸੀਂ ਬੰਦ ਕਰਾਵਾਂਗੇ, ਜਾਂ ਜਿੰਨਾ ਚਿੱਟੇ ਦੇ ਸਾਡੇ ਬੰਦੇ ਆ ਤੇ ਉਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚ ਡੱਕਾਂਗੇ? ਤਾਂ ਇਹ ਕਿਉਂ ਨਹੀਂ ਕਹਿ ਰਹੇ ਕਿ ਸਰਕਾਰੀ ਹਸਪਤਾਲ ਦੇ ਇਹੋ ਜਿਹੇ ਬਣਾਵਾਂਗੇ ਕਿ ਲੋਕ ਜਿਹੜਾ ਪੀਜੀਆਈ ਜਾਂਦੇ ਆ ਤੇ ਇਲਾਜ ਇੱਥੇ ਹੋ ਜਾਵੇ? ਐ ਕਿਉਂ ਨਹੀਂ ਕਹਿੰਦੇ ਕਿ ਸਿਸਟਮ ਆ ਕਿ ਸੁਧਰ ਜਾਵੇ ਤੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਜੇ? ਇਹ ਨਹੀਂ ਕਹਿਣਾ ਤੁਸੀਂ, ਇਹ ਨਹੀਂ ਕਹਿਣਾ ਤੁਸੀਂ ਕਿ ਵਿੱਦਿਆ ਪ੍ਰਣਾਲੀ ਠੀਕ ਹੋ ਜੇ। ਪਰ ਨਹੀਂ, ਤੁਸੀਂ ਲੋਕਾਂ ਨੂੰ ਕਿਵੇਂ ਮੂਰਖ ਬਣਾਉਣਾ, ਬੁੱਧੂ ਬਣਾਉਣਾ, ਕਿਵੇਂ ਲੋਕਾਂ ਦੀਆਂ ਵੋਟਾਂ ਬਟੋਰਨੀਆਂ ਨੇ, ਇਹ ਤੁਹਾਨੂੰ ਇਹ ਜਿਹੜਾ ਇਹੋ ਜਿਹੇ ਬਿਆਨ ਰਾਸ ਆਉਂਦੇ ਆ। ਤੇ ਇਸ ਕਰਕੇ ਮਾੜੀ ਮੋਟੀ ਸੰਗ ਮੰਨ ਲਿਆ ਕਰੋ ਕਿ ਸਰਕਾਰ ਕਿ ਸਾਡੀ ਸਤਾਈ ਦੇ ਵਿੱਚ ਆ ਜੂਗੀ, ਜਿਵੇਂ ਐ ਚੱਕੀ ਫਿਰਦੇ ਹੱਥਾਂ ਦੇ ਉੱਪਰ, ਜਿਵੇਂ ਪਤਾ ਨਹੀਂ ਕੁਰਸੀ ਦੇ ਉੱਤੇ ਜਾ ਕੇ ਬੈਠ ਜਾਣਾਗਾ।
ਇਹ ਤਾਂ ਲੋਕ ਦੱਸਣਗੇ, ਦੋ ਹਜ਼ਾਰ ਸਤਾਈ ਦਾ ਟਾਈਮ ਆਊਗਾ। ਤੇ ਅੱਜ ਹੀ ਟਿਕਟਾਂ ਐਲਾਨ ਕਰੀ ਜਾਂਦੇ ਆ, ਪਹਿਲੇ ਸਾਲ ਪਹਿਲੇ ਜੀ ਫਲਾਨਾ ਬੰਦਾ ਸਾਡਾ ਧਮਕੇ ਤੋਂ ਪਾਲ ਲੜੂਗਾ, ਟਿਕਟ ਚੋਣ ਲੜੂਗਾ, ਤੁਸੀਂ ਇਹਦੇ ਨਾਲ ਖੜ ਜਾਓ। ਬੜੀ ਵੱਡੀ ਤੁਸੀਂ ਕੁਰਬਾਨੀ ਕੀਤੀ ਆ, ਬੜਾ ਵੱਡਾ ਤੁਸੀਂ ਮਾਰਕਾ ਮਾਰਿਆਗਾ। ਕਰਿਆ ਕੀ ਹੈ ਤੁਸੀਂ? ਪੰਜਾਬ ਦਾ ਸੱਤਿਆਨਾਸ਼, ਪੰਜਾਬ ਦਾ ਬੇੜਾ ਗਰਕ। ਪੱਚੀ ਸਾਲ ਤੁਹਾਡੇ ਕੋਲ ਰਾਜ ਰਿਹਾ, ਪੱਚੀ ਸਾਲਾਂ ਦੇ ਵਿੱਚੋਂ ਮੈਨੂੰ ਦੱਸ ਦਿਓ ਕਿ ਤੁਸੀਂ ਕੀ ਕੁਝ ਕਰ ਦਿੱਤਾ। ਤੇ ਇਸ ਕਰਕੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਬੋਲਣ ਦੇ ਲਈ ਬਹੁਤ ਕੁਛ ਆ ਇਹਨਾਂ ਦੇ, ਜਿਹੜਾ ਕਿ ਅੱਜ ਆਕੇ ਨੇ ਇਹਨਾਂ ਦੇ, ਅੱਜ ਮਜੀਠੀਏ ਵਰਗੇ ਜਾਂ ਹੋਰ ਜਿਹੜੇ ਭਗੌੜੇ ਆ। ਤੇ ਇਹ ਨਹੀਂ ਕਹਿੰਦੇ ਕਿ ਭਾਈ ਮਜੀਠੀਏ ਨੇ ਜੇਕਰ ਚਿੱਟਾ ਵੇਚਿਆ ਜਾਂ ਉਹਨੇ ਆਮਦਨ ਤੋਂ ਵੱਧ ਸਰੋਤ ਦੇ ਮਾਮਲੇ ਵਿੱਚ ਜਾਇਦਾਦ ਬਣਾਈ ਆ ਤਾਂ ਉਹਨੂੰ ਘੱਟੋ ਘੱਟ ਉਮਰਾਂ ਕੈਦ ਨਹੀਂ, ਫਾਂਸੀ ਹੋਣੀ ਚਾਹੀਦੀ ਆ। ਇਹ ਗੱਲ ਨਹੀਂ ਕਹੀ ਕਿਸੇ ਨੇ। ਇਹ ਫਿਕਰ ਲੱਗ ਗਿਆ ਕਿ ਛੋਟੇ ਬੱਚੇ ਆ, ਕਿ ਸਾਨੂੰ ਉਹਦੀ ਬੜੀ ਚਿੰਤਾ ਗਈ। ਹਰ ਇੱਕ ਭੈਣ ਨੂੰ ਆਪਣੇ ਭਰਾ ਦੀ ਚਿੰਤਾ ਹੁੰਦੀ ਆ, ਹਰ ਇੱਕ ਪਤਨੀ ਨੂੰ ਆਪਣੇ ਪਤੀ ਦੀ ਚਿੰਤਾ ਹੁੰਦੀ ਆ, ਹਰ ਇੱਕ ਬੱਚੇ ਨੂੰ ਆਪਣੇ ਪਿਤਾ ਦੀ ਚਿੰਤਾ ਹੁੰਦੀ ਆ। ਇਹ ਇਕੱਲਾ ਮਜੀਠੀਆ ਰੱਬ ਤੋਂ ਨਹੀਂ ਡਿੱਗਿਆ ਕਿ ਉਹਦੀ ਚਿੰਤਾ ਹੋਊਗੀ। ਤੇ ਬਾਕੀ ਜਿਹੜੇ ਤੁਸੀਂ ਕਿੰਨੇ ਨੌਜਵਾਨਾਂ ਤੇ ਯੁਆਪਾ ਲਾ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟਿਆ ਹੋਇਆਗਾ, ਤੁਹਾਡੀ ਸਰਕਾਰ ਹੁੰਦੇ ਤੁਸੀਂ ਗੋਲੀਆਂ ਮਾਰ-ਮਾਰ ਕੇ ਨਿਹੱਥੇ ਸਿੱਖਾਂ ਨੂੰ ਮਾਰ ਦਿੱਤਾ। ਤੇ ਉਹ ਜਿਨ੍ਹਾਂ ਨੇ ਮੁੜ ਕੇ ਨਹੀਂ ਆਉਣਾ, ਤੇ ਉਹਨਾਂ ਦੀ ਮਾਵਾਂ ਨੂੰ ਪੁੱਛ ਕੇ ਦੇਖ ਲਓ, ਉਹਨਾਂ ਦੀ ਪਤਨੀਆਂ ਨੂੰ ਪੁੱਛ ਕੇ ਦੇਖ ਲਓ, ਉਹਨਾਂ ਬੱਚਿਆਂ ਨੂੰ ਪੁੱਛ ਕੇ ਦੇਖ ਲਓ। ਆਪਣੇ ਬਾਰੇ ਤੁਹਾਨੂੰ ਬੜਾ ਦੁੱਖ ਲੱਗਿਆ ਤੇ ਹੁਣ ਕੁਰਲਾਉਂਦਾ ਹੋਊ, ਉੱਥੇ ਲਿਟਦਾ ਹੋਊਗਾ, ਚੰਘਿਆੜਾ ਮਾਰਦਾ ਹੋਊਗਾ, ਇਸ ਕਰਕੇ ਤੁਹਾਨੂੰ ਦੁੱਖ ਲੱਗਿਆ, ਕਹਿੰਦਾ ਹੋਊਗਾ ਬਚਾ ਲਾ। ਤੇ ਇਸ ਵੀਡੀਓ ਤੋਂ ਜਰੂਰ ਆਪਣੇ ਕਮੈਂਟ ਲਾਈਕ ਜਰੂਰ ਕਰਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।